ਰਾਮ ਰਾਮ ਜੀ, ਜੈ ਹਿੰਦ, ਜੈ ਭਾਰਤ। ਆ ਜੀ ਆਪਣਾ ਰੋਡ ਹੈ ਜੀ ਮੀਰਥਾਲ ਤੋਂ ਦੀਨਾਨਗਰ ਤੇ ਦੀਨਾਨਗਰ ਤੋਂ ਮੀਰਥਾਲ। ਤੇ ਇਹ ਰੋਡ ਦਾ ਤੁਹਾਨੂੰ ਸੁਣਾਉਂਦੇ ਆ ਜੀ ਕਿ ਰੋਡ ਲਗਭਗ ਮਾੜਾ ਚੰਗਾ ਕੰਪਲੀਟ ਹੋ ਗਿਆ ਦਾ, ਪਰ ਇੱਥੇ ਮੀਰਪੁਰ ਲਾਗੇ ਇੱਕ ਥੋੜੀ ਜਿਹੀ ਜਗ੍ਹਾ ਆ ਕਿ ਕੋਈ ਸੌ ਦੋ ਸੌ ਮੀਟਰ, ਉੱਥੇ ਪਤਾ ਨਹੀਂ ਝਗੜਾ ਆ ਜਾਂ ਕੀ ਚੱਕਰ ਆ, ਉਸ ਜਗ੍ਹਾ ਦੇ ਉੱਤੇ ਨਾ ਸੜਕ ਨਹੀਂ ਬਣੀ, ਇੱਦਾਂ ਟੋਏ ਜਿਹੇ ਪਏ ਆ। ਤੇ ਉੱਥੇ ਮਤਲਬ ਗੱਡੀ ਜਿੱਦਾਂ ਗੱਡੀਆਂ ਓਵਰਲੋਡ ਹੀ ਲਗਭਗ ਚੱਲਦੀਆਂ ਕ੍ਰੈਸ਼ਰ ਵਾਲੀਆਂ, ਉੱਥੋਂ ਗੱਡੀਆਂ ਬੜੀਆਂ ਔਖੀਆਂ ਨਿਕਲਦੀਆਂ, ਟੋਏ ਪੈ ਗਏ ਆ ਕੱਚੇ ਕਾਰਨ। ਤੇ ਇਹ ਦੇਖ ਲਓ ਜਾਮ ਲੱਗਾ, ਇਹ ਜਾਮ ਉਸੇ ਕਾਰਨ ਲੱਗਾ ਕਿ ਇੱਕ ਗੱਡੀ ਵਿੱਚ ਖਰਾਬ ਹੋ ਗਈ ਆ। ਉਹ ਗੱਡੀ ਖਰਾਬ ਹੋਣ ਕਾਰਨ ਦੂਜੀਆਂ ਗੱਡੀਆਂ ਨਿਕਲ ਨਹੀਂ ਰਹੀਆਂ ਤੇ ਆ ਸਾਰੀਆਂ ਖੜੀਆਂ ਆ ਤੇ ਇੰਨਾ ਜਾਮ ਲੱਗਾ, ਨਹੀਂ ਤੇ ਇੱਧਰ ਜਾਮ ਲੱਗਣ ਵਾਲਾ ਕੋਈ ਚੱਕਰ ਨਹੀਂ। ਤੇ ਅਸੀਂ ਤਾਂ ਭਾਈ ਬੇਨਤੀ ਕਰ ਸਕਦੇ ਹਾਂ ਪ੍ਰਸ਼ਾਸਨ ਅੱਗੇ ਕਿ ਇਹ ਜਿੰਨਾ ਵੀ ਟੋਟਾ ਕੋਈ ਦੋ ਸੌ ਮੀਟਰ ਜਾਂ ਚਾਰ ਸੌ ਮੀਟਰ ਦਾ ਟੋਟਾ ਆ, ਇਹਦਾ ਕੋਈ ਹੱਲ ਕਰੋ। ਜੇ ਕੋਈ ਮਤਲਬ ਕੋਈ ਕਾਨੂੰਨੀ ਵਿੱਚ ਕੋਈ ਦੁਵਿਧਾ ਹੈ, ਉਹਨੂੰ ਹੱਲ ਕਰਕੇ ਤੇ ਇਹਨੂੰ ਜਿਹੜਾ ਸ਼ੁ- ਸ਼ੁਰੂ ਕੀਤਾ ਜਾਏ, ਇਹ ਕੰਮ ਜਿਹੜਾ ਕੰਪਲੀਟ ਕਰਕੇ ਤੇ ਰੋਡ ਨੂੰ ਸ਼ੁਰੂ ਕੀਤਾ ਜਾਏ, ਜਿਹੜਾ ਕਿ ਆਉਣ ਜਾਣ ਵਾਲਿਆਂ ਨੂੰ ਇੰਨੀ ਤੰਗੀ ਨਾ ਹੋਏ। ਹੁਣ ਹੈ ਮਸਲਾ ਪਤਾ ਨਹੀਂ ਕੀ ਹੈ, ਤੇ ਚਲੋ ਹੁਣ ਇਹ ਗੱਡੀ ਪਤਾ ਨਹੀਂ ਉਹ ਲੰਘਦੀ ਹੈ ਕਿ ਨਹੀਂ ਲੰਘਦੀ। ਇਹ ਖਰਾਬ ਹੈ ਗੱਡੀ, ਵੱਡੀ ਗੱਡੀ ਖਰਾਬ ਹੈ, ਨਾਲ ਇੱਕ ਛੋਟਾ ਹਾਥੀ ਜਾਂ ਮਹਿੰਦਰਾ ਆ ਰਹੀ ਹੈ। ਤੇ ਡਰਨ ਵੀ ਡਿਆ। ਦੇਖੋ ਹੁਣ ਕੀ ਬਣਦਾ ਭਾਈ। ਗੱਡੀ ਰੋਕ ਕੇ ਬਹਿ ਗਿਆ ਵੀਰ ਮੇਰਾ। ਚੱਲ ਪਿਆ ਹੁਣ।
ਵਿੱਚ ਕੀ ਆ, ਡੰਗਰ ਵੱਛਾ ਲੱਗਦਾ। ਚੱਲ ਹੁਣ ਆ ਗਿਆ ਟਾਇਰ ਥੱਲੇ ਵੀਰ, ਚੜ੍ਹ ਜਾ ਹੁਣ। ਉਹ ਚੱਲ ਜਾ, ਚੱਲ ਜਾ ਹੁਣ। ਉਹ ਅਗਲਾ ਟਾਇਰ ਚੜ੍ਹ ਜਾਊਗਾ ਉੱਤੇ ਤੇ ਬਚਾਅ ਹੋ ਜਾਏਗਾ। ਜਾ, ਇਹ ਹਾਲ ਆ ਜੀ। ਇੱਦਾਂ ਦਾ ਰਿਸਕ ਲੈ ਲੈ ਕੇ ਲੋਕ ਲੰਘਦੇ ਆ। ਤੇ ਬੇਨਤੀ ਆ ਫਿਰ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਕਿ ਇਹਦਾ ਹੱਲ ਜਲਦੀ ਕੀਤਾ ਜਾਏ ਤਾਂ ਜੋ ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਜੈ ਹਿੰਦ, ਜੈ ਭਾਰਤ। ਵਾਕਈ ਆ ਰੋਡ ਦੇ ਉੱਤੇ ਹੈ ਇਹ ਪ੍ਰੋਬਲਮਾਂ ਹੀ ਆ। ਰੋਡ ਬਣਿਆ ਤੇ ਸੁੱਖ ਦੇਣ ਨੂੰ ਹੀ, ਪਰ ਸੁੱਖ ਨਾਲੋਂ ਜ਼ਿਆਦਾ ਇਹ ਦੁੱਖ ਦੇਣ ਡਿਆ ਜੀ। ਜੈ ਹਿੰਦ।